ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਤਿੰਨ ਵੜਾ ਦਿਖਾਵਾਂਗੇ, ਤਿੰਨੇ ਗੱਬਣਾ ਸੂਣ ਨੂੰ ਰੈਡੀ ਆ। ਡਿਟੇਲ ਕੱਲੇ ਕੱਲੇ ਨਗ ਬਾਰੇ ਪੁੱਛਾਂਗੇ। ਆਓ ਅੱਗੇ ਕਰੀਏ ਤੇ ਰੇਟ ਵੀਡੀਓ ਦੇ ਵਿੱਚ ਹੋਣਗੇ।
ਨਹੀਂ।
ਆਓ ਅੱਗੇ ਕਰੀਏ ਵੀਰ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਜੱਗਾ, ਪਿੰਡ ਮਾਛੀਕੇ, ਜ਼ਿਲ੍ਹਾ ਇਹਨੂੰ ਮੋਗਾ ਲੱਗਦਾ, ਤਹਿਸੀਲ ਨਿਹਾਲ ਸਿੰਘ ਵਾਲਾ, ਮੋਗਾ ਬਰਨਾਲਾ ਹਾਈਵੇ ਤੇ ਪਿੰਡ ਆ।
ਤਹਿਸੀਲ ਨਿਹਾਲ ਸਿੰਘ ਵਾਲਾ,
ਨੰਬਰ 77194 56512 ਵੀਰੇ।
77194 56512।
ਹਾਂ,
ਜਿਹੜੀ ਪਹਿਲੇ ਨੰਬਰ ਤੇ ਐਚਐਫ ਦੇਖੀਏ ਨਾ, ਸੂਆ ਬਾਈ ਜੀ ਕਿਹੜਾ ਸੂੰਦੀ ਹੈ ਇਹ?
ਇਹ ਵੀਰੇ ਦੂਜੇ ਸੂਏ ਵੜ ਸੂੰਦੀ ਆ, ABS ਦਾ ਇਹਦੇ ਟੀਕਾ ਲੱਗਿਆ ਹੋਇਆ ਤੇ ਦੁੱਧ ਦਾ ਇਹਦਾ ਮਾਲਕਾਂ ਨੇ ਦੱਸਿਆ ਵੀ 30 ਲੀਟਰ ਪਹਿਲੇ ਸੂਏ ਕੱਢਿਆ ਵੜ ਨੇ।
ਠੀਕ ਹੈ,
ਕੱਦ ਬਾਕੀ ਤੁਸੀਂ ਦੇਖ ਸਕਦੇ ਹੋ।
ਮਾਲਕਾਂ ਨੇ ਦੱਸਿਆ 30 ਲੀਟਰ ਦੁੱਧ ਇਹਦਾ।
ਹਾਂ,
ਅੱਜ ਹਫਤਾ ਰਹੇਗਾ ਸੂਣ ਚ।
ਅੱਜ ਵੀਰੇ ਬਸ 10-15 ਦਾ ਲਊਗੀ, ਐਵੇਂ ਹਫ਼ਤਾ ਕਹਿ ਕੇ ਵੀ ਦੇ ਦਈਏ ਉਹਦਾ ਵੀ ਕੀ ਫਾਇਦਾ, ਕਿਉਂ ਅਗਲਾ ਖੁਰਾਕ ਪਾ ਲੈਂਦਾ 10-15 ਦਿਨਾਂ 'ਚ।
ਠੀਕ ਹੈ, ਠੰਡੀ। ਠੀਕ ਹੈ,
ਜਿਹੜੇ ਆਪਾਂ ਨੂੰ ਦਿਨ ਦੱਸਿਆ 15 ਦਿਨ ਦੀ ਵੜ ਕੱਚੀ ਹੈ, 15-15 ਦਾ ਜੋੜਾ ਹੀ 15-15 ਦਿਨਾਂ ਦਾ ਕੱਚਾ ਵੀ ਵੜ 15 ਦਿਨਾਂ ਦੀ ਕੱਚੀ ਹੈ।
ਕਿੰਨਾ ਦੁੱਧ ਮੰਨ ਕੇ ਲਵੇ ਬੰਦਾ ਐਤਕੀ ਨੂੰ?
ਐ ਵੀਰੇ 35-36 ਦਾ ਕੋਈ ਬਾਲਾ ਨਹੀਂ, ਸਿਆਲਾਂ ਦੀ ਰੁੱਤ ਆ ਗਈ ਯਾਰ ਹੁਣ ਤਾਂ।
ਜਾਇਜ਼ ਗੱਲ ਆ ਵੀ ਆਪਾਂ ਕਹਿੰਦੇ ਆ ਵੀ ਲੈਣ ਵਾਲਾ 30 ਮੰਨ ਕੇ ਲੈ ਲਵੇ ਬੇਸ਼ੱਕ।
ਹਾਂ, ਜਿਹੜੇ ਹਿਸਾਬ ਵੀਰੇ ਯਾਰ 30 ਮੰਨ ਲੈ, 28 ਮੰਨ ਲੈ, ਹੁਣ ਜਿਹੜਾ ਨੇ ਪਾਉਣਾ ਨਹੀਂ ਉਹਦਾ ਬਈ 20 ਵੀ ਘੱਟ ਆ ਉਹਨੂੰ ਤਾਂ, ਠੀਕ ਹੈ ਨਾ, ਉਹਨੇ ਜਦੋਂ ਪਾਉਣਾ ਹੀ ਨਹੀਂ।
ਜਾਇਜ਼ ਗੱਲ, ਕਹਿਣ ਦਾ ਭਾਵ ਜਿਹੜਾ ਸਾਂਭ ਲੂਗਾ 30 ਤੋਂ ਪਾਰ ਦੁੱਧ ਲੈ ਲੂਗਾ।
ਹਾਂ, 30 ਤੋਂ ਬਾਹਰ ਹੀ ਵੜਨੇ ਜਾਣਾਗਾ।
ਇਹਦੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਕੀ ਰਹਿਣਾ ਇਹਦਾ?
ਇਹਦਾ ਰੇਟ ਵੀਰੇ 1,30,000 ਦੀ ਅੱਜ ਦਾ ਰੇਟ ਆ।
ਮਾਨ ਤਾਨ
ਮਾਨ ਤਾਂ ਥੋੜਾ ਬਹੁਤਾ ਕਰਾਂਗੇ ਐ ਤਾਂ ਬਈ ਇਹ ਕੱਲ ਨੂੰ ਹੁਣ ਇਹ ਤਿਆਰ ਹੋ ਗਈ, ਕਈ ਵਾਰੀ ਅਗਲਾ ਮੈਨੂੰ ਕਹੇ ਬਈ ਤੂੰ ਤਾਂ 1.30 ਮੰਗਿਆ ਸੀ ਵੀਡੀਓ 'ਚ, ਉਹਦਾ ਫਿਰ ਸਵਾਦ ਨਹੀਂ ਆਉਂਦਾ ਹਨਾ।
ਤੇ ਉਹ ਗੱਲ ਹੋਰ ਹੋ ਜੂ ਹਨਾ।
ਹਾਂ,
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਜਿੰਦ ਜਾਨ ਵਾਲੀ। ਦੂਜਾ ਸੂਆ ਵਹਿੜ ਸੂੰਦੀ ਪਈ ਆ, 15 ਦਿਨ ਦੀ ਕੱਚੀ ਆ, 30 ਤੋਂ ਲੈ ਕੇ 35 ਦੇ ਵਿੱਚ ਵਿੱਚ ਦੁੱਧ ਦੇਣ ਵਾਲੀ ਵਹਿੜ ਹੈਗੀ ਆ। ਲੱਕੜ ਲੁੱਕੜ ਬੈ।
ਕੱਦ ਹੀ ਬਹੁਤ ਆ ਯਾਰ ਢਿੱਲੋਂ, 6 ਫੁੱਟ ਦੇ ਨੇੜੇ ਹੋਊਗੀ, 6 2 ਦਾ ਤਾਂ ਮੇਰਾ ਕੱਦ ਆ।
ਠੀਕ ਹੈ, ਚਗਾਠਾ ਬਾਡੀ weight ਬਹੁਤ ਚੰਗਾ ਇਹਦਾ ਹਨਾ, ਲਿੱਸੀ ਨਾ ਵੀ ਨਹੀਂ ਕਿਸੇ ਪਾਸਿਓਂ।
ਹਾਂ ਹਾਂ, ਕਿਸੇ ਪਾਸੋਂ ਨਹੀਂ, ਸਹੀ ਗੱਲ ਆ। ਥਣ ਦੇ ਗੁਲਾਬੀ ਲੱਗਿਆ, ਨਾੜਾਂ ਦੇਖ ਭਰਾ ਮੇਰੇ, ਜਿੱਦਣ ਇਹ ਤਿਆਰ ਹੋਈ ਆ ਨਾੜਾਂ ਨੇ ਕਿੱਥੇ ਜਾਣਾਗਾ।
1,30,000 ਇਹਦੀ ਅੱਜ ਦੀ ਕੀਮਤ ਆ।
ਅੱਜ ਦੀ ਕੀਮਤ ਇੰਨੀ ਆ ਵੱਡੇ ਨੂੰ।
ਲੈ ਜਾ ਬੰਨ ਦੇ। ਸੋ ਵੀਰੋ ਦੂਸਰਾ ਸੂਆ ਵਹਿੜ ਸੂ ਰਹੀ ਆ, 1.30 ਵੀਰ ਨੇ ਇਹਦੀ ਕੀਤੀ ਆ ਡਿਮਾਂਡ। ਮਾਨਤਾਨ ਮੌਕੇ ਤੇ ਹੋ ਜਾਊਗਾ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਹੱਥ ਧਰਾਣੀ ਤੇ ਫਿੱਟ ਫੜ ਲੇਵਾ ਫਿਟਿੰਗ ਵਾਲਾ। ਤੇ ਇੱਕ ਚੀਜ਼ ਹੋਰ ਦੇਖੋ, ਬੈੜ ਗੋਹਾ ਕਰਦੀ ਆ, ਠੋਸ ਬਿਲਕੁਲ ਜਮਾ, ਕੋਈ ਇਹ ਨਹੀਂ ਗੱਲ ਵੀ ਸੂਣ ਦੇ ਨੇੜੇ ਮੋਗ ਜੀ ਮਾਰਨ ਲੱਗ ਜਾਂਦੀ ਆ ਹਨਾ।
ਹਾਂ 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 ਵੀਰੇ, ਬਾਈ ਇਹ ਤਾਂ
ਬਾਕੀ ਇਹ ਗੱਲ ਤੋਂ ਪਤਾ ਲੱਗਦਾ ਵੀ ਬੈੜ ਤੰਦਰੁਸਤ ਆ ਜਮਾ,
ਪੂਰੀ ਤੰਦਰੁਸਤ ਆ ਵੀਰੇ। ਬਾਕੀ ਨਾ ਝੋਲੀ ਝਾਲੀ ਬਹੁਤ ਕੱਢਦੀ ਆ ਵੜਨੇ, ਹੁਣ ਇੰਨੀ ਤਾਂ ਪਿੱਠ ਨਹੀਂ ਜੋੜੀ ਹੁੰਦੀ ਆਮ ਬੈਠ ਦੀ, ਜਿਹੜੀ ਦੁੱਧ ਵਾਲੀ ਆ ਉਹੀ ਵੜ।
ਮਤਲਬ ਕਹਿੰਦਾ ਵਾ ਚੰਗੀ ਆ ਪੂਰੀ ਵਧੀਆ ਹਨਾ।
ਮੈਂ ਕਹਿੰਦਾ ਯਾਰ ਕਿਸੇ ਪਾਸੇ ਨਹੀਂ ਬੰਦਾ ਹੱਥ ਧਰਾ ਕਹਿ ਸਕਦਾ।
ਅੱਗੇ ਬਾਈ ਜੀ 2 ਨੰਬਰ ਬੈੜ ਦੇਖੀ ਨੇ ਜਿਹੜੀ ਆਪਾਂ।
ਇਹ ਵੀਰੇ ਤੀਜੇ ਸੂਏ ਸੂਣਾ ਕਹਿੰਦੇ ਐਤਕੀ, ਡੈਨਮਾਰਕ ਦਾ ਇਹਦੇ ਸੀਮਨ ਲੱਗਿਆ ਹੋਇਆ।
ਠੀਕ ਹੈ, ਡੈਨਮਾਰਕ ਦਾ ਸੀਮਨ ਲੱਗਿਆ ਵਾ,
ਹਾਂ, ਮਾਲਕਾਂ ਨੇ ਤਾਂ ਪਹਿਲੇ ਸੂਏ ਦਾ 35 ਲੀਟਰ ਦਾ ਰਿਕਾਰਡ ਦੱਸਿਆ ਆਪਾਂ ਨੂੰ।
ਪਹਿਲੇ ਸੂਏ 35 ਕਿਲੋ।
ਹਾਂ, ਦੂਜੇ ਸੂਏ 'ਚ ਆ ਤੀਜਾ ਸੂਣਾ ਹੁਣ।
ਠੀਕ, ਹੁਣ ਤੀਜਾ ਸੂ ਰਹੀ ਆ।
ਹਾਂ, ਤੀਜਾ ਸੂਣਾ ਗਾ।
ਅੱਜ ਦਿਨ ਕਿਆ ਲੈ ਜੂਗੀ?
ਅੱਜ ਵੀਰੇ ਇਹ ਵੀ 15-16 ਦਿਨਾਂ ਦੀ ਕੱਚੀ ਆ, ਇੱਕ ਘਰੋਂ ਹੀ ਲਿਆ ਜੋੜਾ ਯਾਰ।
ਠੀਕ ਹੈ, ਜੋੜਾ ਹੀ ਹੈ। ਇਹਦਾ ਭਾਅ ਯਾਰ ਜਾਂ ਕੀ ਕਰਦੇ ਆ?
ਹਾਂ, ਇਹਦਾ ਵੀਰੇ 90 ਦੀ ਵੜ ਦੇ ਦੇਂਗੇ ਯਾਰ ਅੱਜ ਜੇ ਕੋਈ ਲੈ ਕੇ ਜਾਊ।
ਹੁਣ ਉਹਦੇ ਤੇ ਇਹਦੇ 'ਚ ਫਰਕ ਬਹੁਤ ਆ ਗਿਆ, ਇਹ ਤੀਜਾ ਸੂਆ ਆ ਗਈ, ਇਹ ਦੂਜਾ।
ਹਾਂ, ਬਸ ਰੇਟ ਵੀਰੇ ਚੀਜ਼ ਸੇਮ ਹੀ ਮੰਨ ਬਈ, ਗੱਲ ਤਾਂ ਸੂਏ ਦਾ ਪੈ ਗਿਆ ਫਰਕ, ਠੀਕ ਹੈ ਨਾ?
ਠੀਕ ਹੈ, ਜਾਇਜ਼ ਗੱਲ ਆ।
ਬਾਕੀ
ਹੁਣ ਵੀਰ ਜੇ ਇਹਦਾ 90 ਲਾਉਣ ਲੱਗ ਜਾਣਗੇ, ਉਹ ਗੱਲ ਆਪਣਾ ਉਹ ਬਲੱਡ ਦੇ ਵਿੱਚ ਆ ਬੈੜ।
ਉਹ ਬਲੱਡ ਦੇ ਵਿੱਚ ਹੈ ਜਿਹੜੀ।
ਜਾਇਜ਼ ਗੱਲ ਆ ਜਮਾ, ਹਨਾ। ਤੇ ਇਹ ਦੇਖ ਰੇਟ ਦੀ ਮੰਗਣ ਦੀ ਤਰ੍ਹਾਂ 40,000 ਦਾ ਵੱਡਾ ਪੈ ਗਿਆ।
ਹਾਂ ਬਾਈ, ਬਹੁਤ ਵੱਡਾ ਪੈਂਦਾ ਗਾ। ਹੁਣ ਇਹ ਦੂਜੇ ਸੂਏ 'ਚ ਬਹਿੜਾ ਬਲੱਡ ਲੈਣਾ, ਬਾਕੀ ਇਹਨੇ ਗਾਂਹ ਵੀ ਹੁਣ ਬੱਚਾ ਚੰਗਾ ਦਊਗੀ, ਠੀਕ ਹੈ ਨਾ?
ਠੀਕ ਹੈ,
ਬੱਚਾ ਤਾਂ ਵੈਸੇ ਇਹ ਵੀ ਚੰਗਾ ਦਊ, ਇਹ ਸੂਏ 'ਚ ਆ ਗਈ, ਤੀਜੇ ਸੂਏ ਬਹਿੜਾ ਇਹ, ਠੀਕ ਹੈ ਨਾ?
ਤੀਜੇ ਸੂਏ ਦੀ ਵੈਲਿਊ ਘਟ ਜਾਂਦੀ ਆ।
ਹਾਂ, ਵੈਲਿਊ ਥੋੜੀ ਜਿਹੀ ਘੱਟ ਜਾਂਦੀ। ਹਾਂ, ਜੇ ਇਹ ਬੱਚਾ ਚੰਗਾ ਦੇਗੀ, ਉਹ ਬੱਚਾ ਚੰਗਾ ਕੱਢੂਗੀ, ਕਿਉਂਕਿ ਦੁੱਧ ਆਪ ਦਾ ਰਿਕਾਰਡ ਬਹੁਤ ਅੱਗਾ ਦਾ।
ਇਹਦਾ ਭਾਅ 90 ਚ ਮਾਨਤਾਨ ਹੋ ਜੂ।
ਹਾਂ, ਇਹਦਾ ਵੀਰੇ 90 ਚ ਮਾਨਤਾਨ ਕਰ ਦਿਆਂਗੇ।
ਦਿਨ 15 ਲੈਂਦੇ ਸੂਣ ਦੇ ਵੀ।
ਹਾਂ, ਇਹ ਢਿੱਲੋਂ ਅੱਜ ਦਾ ਹੀ ਰੇਟ ਆ ਯਾਰ, ਦੁਬਾਰਾ ਫੇਰ ਦੱਸ ਦਈਏ, ਕਈ ਵਾਰੀ ਅਗਲਾ ਕਹਿੰਦਾ ਵੀ ਉਹਦਾ ਹੀ ਹੋਊਗਾ ਸ਼ਾਇਦ।
ਤੋਰ ਦੀ ਬਾਹਰ ਨੂੰ। ਠੀਕ ਹੈ। ਸੋ ਵੀਰ ਅੰਤਰ ਆਪਾਂ ਦਿਖਾਤਾ ਤੁਹਾਨੂੰ ਅੱਜ 90 ਵਾਲਾ ਤੇ 1,30,000 ਵਾਲਾ। ਤੇ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਵਗੈਰਾ, ਥੱਲੇ ਦੇਖੋ ਸਿਸਟਮ, ਮਖਿਆਲ ਡੂਮਣੇ ਲਈ ਫਿਰਦੀ ਆ ਜਮਾ, ਤੇ ਨਾੜਾਂ ਨੂੜਾਂ ਨਾਲ ਗੁੰਦੀ ਪਈ ਆ ਚਾਰੇ ਪਾਸਿਓ, ਹਨਾ। ਕੱਲੀ ਕੱਚੀ ਕੱਚੀ ਆ ਹਲੇ, ਜਿਵੇਂ ਕਹਿੰਦੇ ਆਪਾਂ ਰੂਹ ਅਫ ਬਣਾਉਂਦੇ ਹੁੰਦੇ ਆ ਵੀ ਮਨਾ ਦੁੱਧ ਪੈ ਗਿਆ ਕੱਢ ਜਾਂਦਾ ਕਲਰ, ਉਹ ਸਿਸਟਮ ਇਹਦਾ, ਹਨਾ ਜਮਾ।
ਬਾਈ ਜਿਹਨੇ 15-16 ਦਿਨ ਇਹਨੂੰ ਖੁਰਾਕ ਦੇਤੀ, ਮੁੜ ਕੇ ਸਿਆਲ ਚ ਆਪਦਾ ਵੀ ਇਹ ਭਾਂਡਾ ਨਹੀਂ ਮੋੜਦੀ ਅਗਲੇ ਦਾ।
ਜੇ ਹੱਕ ਮੋੜੂਗੀ, ਹਨਾ।
ਹਾਂ, ਹੱਕ ਮੋੜੂਗੀ ਜਿਹੜੀ ਗੱਲ।
ਜਾਇਜ਼ ਗੱਲ ਆ। ਸੋ ਮੂੰਹ ਮੱਥੇ ਦੀ ਚੰਗੀ ਆ ਬੈਠ, ਤੀਸਰਾ ਸੂਆ ਗਈ, ਲੇਵਾ ਵਗੈਰਾ ਸੋਹਣਾ, ਨਾੜਾਂ ਨੂੜਾਂ ਨਾਲ ਗੁੰਦੀ ਪਈ ਆ। ਗੋਬਰ ਇਹ ਵੀ ਦੇਖੋ ਟਰ ਗਈ ਕਰਦੇ ਆ ਜਮਾ, ਦੱਸਦੀ ਆ ਇੱਥੋਂ ਮੰਨ ਕੇ ਚੱਲ ਵੀ ਕੋਈ ਬਾਹਲਾ ਇਹਨੂੰ ਮੰਨ ਕੇ ਚੱਲ ਵੀ ਖੁਰਾਕ ਵੱਝ ਵੀ ਦਿੱਤੀ ਵਾ ਬੰਦਿਆਂ ਜਿੱਥੋਂ ਆਈ ਵੇ, ਸਾਫ ਸੁਥਰੇ ਦਾ
ਮੇਰੇ ਫਾਰਮ ਚੋਂ ਹੀ ਲਈਆਂ ਸੀ, ਪਰਸੋਂ ਦੀਆਂ ਲਈਆਂ। ਪਹਿਲਾਂ ਨਾ ਵੀਡੀਓ ਤਾਂ ਉਦਣੇ ਵੀ ਪਾ ਸਕਦੇ ਸੀ, ਇਹਨਾਂ ਨੂੰ ਤੁਰਨਾ ਨਹੀਂ ਆਉਂਦਾ ਸੀ ਤਲਿਆਰੇ ਨੂੰ, ਉਹ ਖੁੱਲੀਆਂ ਫਿਰਦੀਆਂ ਸੀ।
ਤੁਰ ਸਾਹਮਣੇ ਸਕੇ।
ਹਾਂ
ਅੱਗੇ ਤੀਜੇ ਨੰਬਰ ਤੇ ਬੈੜ ਆ ਗਈ ਛੋਟੀ।
ਹਾਂ, ਇਹ ਵੀਰੇ ਦਰਮਿਆਨੀ ਵੈੜ ਆ, ਪਹਿਲੇ ਸੂਏ ਸੂਣਾ ਗਿਆ ਨੇ।
ਠੀਕ ਹੈ,
ਇਹ ਵੀ ਇਹ 10-12 ਦਾ ਲੈ ਜੂਗੀ ਹਜੇ ਵੈੜ।
ਇਹ ਕਿੰਨਾ ਦੁੱਧ ਦੇ ਦੂਗੀ?
ਇਹ ਵੀਰੇ 15 ਕਿਲੋ ਦਾ ਆਈਡੀਆ ਮੰਨ ਕੇ ਚੱਲੇ, ਅਗਲਾ ਵੱਧ ਕੱਢ ਜੇ ਅਗਲੇ ਦੀ ਕਿਸਮਤ ਆ, ਹਨਾ?
14 ਮੰਨ ਕੇ ਲੈ ਲੈ ਜਾਏ।
ਹਾਂ, 14-15 ਲੀਟਰ ਦਾ ਕੱਢ ਹੀ ਜਾਣਾ, ਕਿਉਂ ਦੋ ਗਲੀਆਂ ਗਾਈਆਂ ਹੁਣ ਤਾਂ 10-12 ਦੇਈ ਜਾਂਦੀਆਂ।
ਕ੍ਰਾਸ ਗਾਂ ਗਈ, ਪਹਿਲਾ ਸੂਆ ਸੂੰਦੀ ਆ, ਠੰਡੀ ਤਾਂ ਬਹੁਤ ਆ।
ਮੈਂ ਕਹਿੰਦਾ ਠੰਡੀ ਠੁੰਡੀ ਦਾ ਕੋਈ ਮਤਲਬ ਹੀ ਨਹੀਂ ਕੋਈ।
ਇਹਦਾ ਭਾਅ ਜਾ ਕੀ ਰੱਖਿਆ?
ਇਹ ਵੀਰੇ ਅੱਜ ਦਾ ਰੇਟ ਇਹਦਾ 45,000 ਰੁਪਏ ਦਾ,
ਮਾਨ ਤਾਨ
ਮਾੜਾ ਮੋਟਾ ਯਾਰ।
ਬੜਾ ਨਹੀਂ ਹੋਣਾ,
ਹਾਂ, ਬਾਹਲਾ ਨਹੀਂ, ਕਿਉਂਕਿ ਆਪਾਂ ਪਹਿਲਾਂ ਹੀ ਜਾਇਜ਼ ਮੰਗੇ ਆ ਬਈ, ਕਿਉਂ ਅਗਲੇ ਦੇ ਵੀ ਗੱਲ ਰਾਹ ਹੀ ਪਈ ਜੇ, ਹਨਾ?
ਜਾਇਜ਼ ਗੱਲ ਆ। ਸੋ ਵਪਾਰ ਜੇ ਵੀਰ ਮੰਨ ਕੇ ਚੱਲੋ ਵੇਚਣ ਦੀ ਤਮੰਨਾ ਹੁੰਦੀ ਆ, ਉਹ ਤਾਂ ਰੇਟ ਘੱਟ ਤੋਂ ਘੱਟ ਮੰਗਣ ਦਾ ਮੁਕਾਬਲਾ ਹੁੰਦਾ, ਕਿਉਂਕਿ ਜੇ ਘਰੇਲੂ ਬੰਦੇ ਨੇ ਇੱਕ ਵੇਚਣੀ ਹੁੰਦੀ ਆ, ਉਹਨਾਂ ਦੇ ਮੁੱਲ ਮੰਨ ਕੇ ਚੱਲੋ ਰੇਟ ਪਤਾ ਲੱਗਦਾ ਵੀ ਸਾਡੇ ਪਸ਼ੂ ਇੰਨੇ ਦੇ, ਉਦੋਂ ਜਾ ਕੇ ਵਿਕਰੀ ਹੁੰਦਾ ਜਾ ਕੇ ਪਸ਼ੂ। ਸੋ ਇਹ 45,000 ਰੁਪਈਆ, ਕੱਦ ਕਾਠ ਜ਼ਰੂਰ ਦਰਮਿਆਨਾ ਆ ਗਿਆ, ਕ੍ਰਾਸ ਵੈੜ ਆ, 14 ਕੁ ਕਿਲੋ ਦੁੱਧ ਦੇਣ ਵਾਲੀ ਵੈੜ ਹੈਗੀ ਆ, ਗੱਭਣ ਆ, ਤੁਹਾਡੇ ਘਰੇ ਜਾ ਕੇ ਸੂਗੀ ਜਮਾ, ਥਣ ਖਿੱਚ ਕੇ ਤਸੱਲੀ ਕਰਕੇ ਲੈ ਕੇ। ਤਿੰਨੇ ਨਾਲ ਗੱਭਣ ਦਿਖਾ ਦੇ। ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਵੀਰ ਦਾ ਵਪਾਰ ਦਾ ਕੰਮ ਆ। ਆਪਦੀ ਕੋਲੇ ਆ ਕੇ ਦੇਖ ਕੇ ਨਿਰਖ ਪਰਖ ਕਰਕੇ ਤਸੱਲੀ ਕਰਕੇ ਖਰੀਦੋ। ਵੀਡੀਓ ਦੇਖਣ।